ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਅੱਜ ਕੱਲ੍ਹ ਆਪਣੇ ਕੋਲੇ ਕਿਸੇ ਦੂਜੇ ਬੰਦੇ ਦੀ ਮਦਦ ਕਰਨ ਲਈ ਸਮਾਂ ਨਹੀਂ ਨਿਕਲਦਾ, ਪਰ ਦੂਜੇ ਬੰਦੇ ਦੇ ਕੰਮ ਦੇ ਵਿੱਚ ੜਿੱਕਾਂ ਲਾਉਣ ਲਈ ਆਪਣੇ ਕੋਲੇ ਬਹੁਤ ਸਮਾਂ ਨਿਕਲ ਆਉਂਦਾ। ਐਵੇਂ ਹੀ ਦੋ ਬੰਦੇ ਮੰਡੀ ਦੇ ਵਿੱਚ ਫਲ ਫਰੂਟ ਲੈਣ ਲਈ ਜਾਂਦੇ ਆ। ਫਲਾਂ ਵਾਲੀ ਦੁਕਾਨ ਦੇ ਉੱਤੇ ਜਾ ਕੇ ਜਦੋਂ ਦੁਕਾਨਦਾਰ ਨੂੰ ਰੇਟ ਪੁੱਛਦੇ ਆ ਫਲਾਂ ਦਾ, ਤਾਂ ਉਹ ਕਹਿੰਦਾ, ਬਾਊ ਜੀ ਇੱਕ ਸੌ ਪੱਚੀ ਰੁਪਈਏ ਕਿਲੋ ਸਿਓ ਤੇ ਪੰਜਾਹ ਰੁਪਈਏ ਕਿਲੋ ਕੇਲੇ ਨੇ। ਆਦਤ ਦੇ ਮੁਤਾਬਕ ਢਾਹ ਭੰਨ ਕਰਦੇ ਆ ਵੀ ਘੱਟ ਲਾ ਲਾ, ਵੱਧ ਲਾ ਲਾ। ਹਜੇ ਉਹਦੇ ਨਾਲ ਭਾਅ ਬਣਾਉਂਦੇ ਹੀ ਹੁੰਦੇ ਆ। ਜਦ ਨੂੰ ਇੱਕ ਨਾ ਗਰੀਬੜੀ ਜਿਹੀ ਔਰਤ ਆਉਂਦੀ ਆ ਦੁਕਾਨ ਤੇ, ਉਹਦੇ ਕੱਪੜੇ ਵੀ ਮੈਲੇ ਮੂਲੇ ਜਿਹੇ ਹੁੰਦੇ ਆ, ਤਾਂ ਉਹ ਦੁਕਾਨਦਾਰ ਨੂੰ ਕਹਿੰਦੀ, ਬਾਈ ਕੀ ਰੇਟ ਆ ਸਿਓ ਤੇ ਕੇਲੇ? ਤਾਂ ਦੁਕਾਨਦਾਰ ਉਹਨੂੰ ਝੱਟ ਉੱਠ ਕੇ ਕਹਿੰਦਾ ਕਿ ਜਿਹੜੇ ਸਿਓ ਆ ਉਹ ਤਾਂ ਮੈਂ ਤੁਹਾਨੂੰ ਦਊਂਗਾ ਪੰਜਾਹ ਰੁਪਈਏ ਕਿਲੋ, ਜਿਹੜੇ ਹੈਗੇ ਆ ਕੇਲੇ ਉਹ ਮੈਂ ਤੁਹਾਨੂੰ ਦਊਂਗਾ ਪੰਜ ਰੁਪਈਏ ਕਿਲੋ। ਇਹ ਗੱਲ ਸੁਣ ਕੇ ਜਿਹੜੇ ਪਹਿਲਾਂ ਦੋ ਬੰਦੇ ਆਏ ਹੋਏ ਸੀ ਉਹਨਾਂ ਨੂੰ ਬੜਾ ਹਰਖ ਚੜ੍ਹਦਾ, ਉਹਨਾਂ ਨੂੰ ਬੜਾ ਗੁੱਸਾ ਆਉਂਦਾ ਦਿਮਾਗ 'ਚ। ਗੁੱਸਾ ਆਉਣਾ ਸੀ ਵੀ ਲਾਜ਼ਮੀ। ਤਾਂ ਉਹ ਔਰਤ ਉਹਨੂੰ ਕਹਿੰਦੀ ਵੀ ਠੀਕ ਆ ਬਾਈ, ਮੈਨੂੰ ਕਿਲੋ ਸਿਓ ਦੇ ਦੇ, ਕਿਲੋ ਦੇ ਦੇ ਕੇਲੇ। ਉਹ ਪੈਸੇ ਦਿੰਦੀ ਆ ਪੰਜ ਰੁਪਈਏ ਉਹਦੇ ਤੇ ਪੰਜਾਹ ਰੁਪਈਏ ਉਹਦੇ, ਤੇ ਲੈ ਕੇ ਚਲੀ ਜਾਂਦੀ ਹੈ। ਜਦੋਂ ਉਹ ਬੁੜੀ ਥੋੜ੍ਹੀ ਦੂਰ ਜਾਂਦੀ ਆ ਤਾਂ ਜਿਹੜੇ ਪਹਿਲਾਂ ਵਾਲੇ ਦੋ ਬੰਦੇ ਹੁੰਦੇ ਆ ਉਹ ਪੈ ਜਾਂਦੇ ਆ ਮਗਰ ਦੁਕਾਨਦਾਰ ਦੇ। ਤੂੰ ਆਖੇ ਜਨਾਨੀ ਦੇਖ ਕੇ ਰੇਟ ਘੱਟ ਕਰਦਾ, ਅਸੀਂ ਤੇਰੀ ਅੱਜ ਖੋਲਾਂਗੇ ਪੋਲ ਸਾਰੀ, ਤੇਰੇ ਅੱਜ ਛਿਤਰੌਲ ਫੇਰਾਂਗੇ, ਤੇਰੀ ਯੂਨੀਅਨ 'ਚ ਗੱਲ ਕਰਾਂਗੇ, ਅਸੀਂ ਪੁਲਿਸ ਸੱਦਦੇ ਹਾਂ। ਉਹ ਦੁਕਾਨਦਾਰ ਵਿਚਾਰਾ ਹੱਥ ਜੋੜ ਕੇ ਖੜ ਜਾਂਦਾ, ਕਹਿੰਦਾ ਜੀ ਮਾਫੀ, ਪਹਿਲਾਂ ਮੇਰੀ ਗੱਲ ਸੁਣ ਲਓ ਪੂਰੀ। ਵਾਹਵਾ ਰੌਲੇ ਰੱਪੇ ਮਗਰ ਉਹ ਕਹਿੰਦਾ ਚੱਲ ਦੱਸ। ਇੱਕ ਕਹਿੰਦਾ ਵੀ ਕੀ ਚੱਕਰ ਆ? ਦੁਕਾਨਦਾਰ ਕਹਿੰਦਾ ਜੀ ਇਹ ਔਰਤ ਨੂੰ ਮੈਂ ਜਾਣਦਾ ਚੰਗੀ ਤਰ੍ਹਾਂ, ਇਹਦਾ ਘਰ ਵਾਲਾ ਥੋੜਾ ਟਾਈਮ ਪਹਿਲਾਂ ਰੋਡ ਐਕਸੀਡੈਂਟ ਦੇ ਵਿੱਚ ਮਰ ਗਿਆ, ਛੋਟੇ ਛੋਟੇ ਇਹਦੇ ਜਵਾਕ ਆ, ਕਿਸੇ ਦੇ ਘਰੇ ਕੰਮ ਕਰਕੇ ਸਫਾਈ ਦਾ ਇਹ ਗੁਜ਼ਾਰਾ ਕਰਦੀ ਆ। ਸਾਰੀ ਮੰਡੀ 'ਚ ਪਤਾ ਵਾ, ਬਹੁਤ ਬੰਦਿਆਂ ਨੇ ਇਹਦੀ help ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਕਿਸੇ ਤੋਂ ਮਦਦ ਨਹੀਂ ਲੈਂਦੀ, ਕਿਸੇ ਤੋਂ ਪੈਸੇ ਨਹੀਂ ਲੈਂਦੀ। ਇਹ ਬੜੀ ਇਮਾਨਦਾਰ ਤੇ ਮਿਹਨਤੀ ਜਿਹੀ ਔਰਤ ਆ। ਮੈਂ ਵੀ ਕੋਸ਼ਿਸ਼ ਕੀਤੀ ਸੀ ਵੀ ਮੈਂ ਇਹਦੀ ਮਦਦ ਕਰਾਂ, ਪਰ ਇਹਨੇ ਮੈਨੂੰ ਵੀ ਜਵਾਬ ਦੇਤਾ। ਫਿਰ ਮੈਂ ਸੋਚਿਆ ਜੀ ਵੀ ਜਿੱਦਣ ਇਹ ਕਿਤੇ ਮੇਰੇ ਕੋਲ ਫਲ ਲੈਣ ਆਊਗੀ ਤਾਂ ਮੈਨੂੰ ਥੋੜ੍ਹੇ ਜਿਹੇ ਘੱਟ ਰੇਟ ਲਾ ਕੇ ਇਹਦੀ ਮੈਂ ਮਦਦ ਕਰੂੰ। ਸੋ ਅੱਜ ਇਹ ਆ ਕੇ ਲੈ ਕੇ ਗਈ ਆ, ਤਾਂ ਮੈਂ ਇਸ ਕਰਕੇ ਇਹਨੂੰ ਘੱਟ ਰੇਟ ਤੇ ਦਿੱਤੇ ਨੇ। ਇਹ ਗੱਲ ਸੁਣ ਕੇ ਉਹ ਦੋਨਾਂ ਬੰਦਿਆਂ ਦਾ ਥੋੜ੍ਹਾ ਜਿਹਾ ਗੁੱਸਾ ਹੋ ਗਿਆ ਸ਼ਾਂਤ। ਦੁਕਾਨਦਾਰ ਕਹਿੰਦਾ ਜੀ ਇੰਨਾ ਹੀ ਨਹੀਂ, ਤੁਸੀਂ ਹਜੇ ਗੱਲ ਪੂਰੀ ਤਾਂ ਸੁਣੋ। ਉਹ ਬੰਦੇ ਕਹਿੰਦੇ ਦੱਸ। ਦੁਕਾਨਦਾਰ ਕਹਿੰਦਾ ਜੀ ਇਹ ਵੀਹ ਪੱਚੀ ਦਿਨਾਂ ਦੇ ਵਿੱਚ ਸਿਰਫ ਇੱਕ ਵਾਰੀ ਹੀ ਆਉਂਦੀ ਆ, ਤੇ ਜਿੱਦਣ ਆਉਂਦੀ ਆ ਨਾ ਮੇਰੀ ਦੁਕਾਨ ਤੇ, ਇਹਦੀ ਮਦਦ ਕਰਨ ਤੋਂ ਬਾਅਦ ਚ ਮੇਰੀ ਦੁਕਾਨ ਤੇ ਰੌਣਕਾਂ ਲੱਗ ਜਾਂਦੀਆਂ, ਗਾਹਕ ਦੀ ਭੀੜ ਪੈ ਜਾਂਦੀ ਆ, ਉਸ ਦਿਨ ਮੇਰੀ ਵਿਕਰੀ ਬਹੁਤ ਹੁੰਦੀ ਆ। ਮੈਂ ਤਾਂ ਆਪਦੇ ਅੰਦਰ ਬਸ ਮਾੜੀ ਜਿਹੀ ਮਦਦ ਕਰਨ ਦੀ ਭਾਵਨਾ ਰੱਖਦਾ, ਪਰ ਉਹ ਪਰਮਾਤਮਾ ਮੇਰੇ ਘਰ ਬਹੁਤ ਕੁਝ ਭੇਜ ਦਿੰਦਾ। ਇਹ ਛੋਟੀ ਜਿਹੀ ਦੁਕਾਨ ਦੇ ਵਿੱਚ ਇੰਨਾ ਕੁਝ ਭੇਜਦਾ ਬਾਅਦ ਚ ਕਿ ਮੇਰੀ ਸਮਝ ਤੋਂ ਬਾਹਰ ਹੋ ਜਾਂਦਾ। ਇਹ ਗੱਲ ਸੁਣ ਕੇ ਦੋਨੇ ਬੰਦੇ ਠੰਡੇ ਹੋ ਗਏ। ਉਹਨਾਂ ਨੂੰ ਸਮਝ ਲੱਗ ਗਈ ਸੀ ਕਿ ਜਿਸ ਦਿਨ ਆਪਾਂ ਕਿਸੇ ਦੂਜੇ ਦੀ ਮਦਦ ਕਰਾਂਗੇ ਤੇ ਆਪਣੀ ਮਦਦ ਲਈ ਪਰਮਾਤਮਾ ਖੁਦ ਆਉਂਦਾ। ਵੈਸੇ ਵੀ ਮੈਨੂੰ ਕਿਸੇ ਨੇ ਦੱਸਿਆ ਸੀ, ਜਦੋਂ ਵੀ ਕਿਤੇ ਅਰਦਾਸ ਕਰੋ ਤਾਂ ਪਹਿਲਾਂ ਦੂਜੇ ਲਈ ਖੁਸ਼ੀ ਮੰਗਿਓ, ਫਿਰ ਆਪਣੇ ਲਈ ਮੰਗਿਓ ਤੇ ਰੱਬ ਨੇ ਤੁਹਾਨੂੰ ਪਹਿਲਾਂ ਦੇ ਦੇਣਾ ਸਾਰਾ ਕੁਝ, ਕਿਉਂਕਿ ਜਿਹੜਾ ਦੂਜਿਆਂ ਦੀ ਮਦਦ ਕਰਦਾ, ਪਰਮਾਤਮਾ ਉਹਦੀ ਮਦਦ ਕਰਦਾ ਹੀ ਕਰਦਾ। ਤਾਂ ਦੋਸਤੋ, ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ, ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ, ਤੇ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਉਹ ਮੇਰੇ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲੈਣ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਮਿਲਾਂਗੇ ਅੱਗੇ ਕਿਸੇ ਨਵੀਂ ਕਹਾਣੀ, ਨਵੇਂ ਟੌਪਿਕ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।